ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Sahib channel ਤੇ। ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਆਪਣੇ ਘਰੋਂ ਬਣਾ ਰਹੇ ਹਾਂ, ਪਿੰਡ ਮਹਾਰਾਜ ਦੇ ਕੋਠੇ ਕਪਾਹਾਂ ਵਾਲੇ, ਨੇੜੇ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਇਹ ਵੀਡੀਓ ਬਣਾ ਰਹੇ ਹਾਂ ਆਪਾਂ ਤੋਕੜ ਝੋਟੀ ਦੀ। ਕਈ ਵੀਰਾਂ ਦੇ ਕਮੈਂਟ ਆਉਂਦੇ ਸੀ ਵੀ ਤੋਕੜ ਝੋਟੀ ਹੋਵੇ ਕੋਈ, ਤੇ ਆਹ ਤੋਕੜ ਝੋਟੀ ਸੇਲ ਆ ਗਈ ਤੇ ਦੁੱਧ ਆ ਪੰਜ ਲੀਟਰ, ਥਣ ਲੇਵੇ ਦੀ ਸਾਫ ਆ, ਦਰਮਿਆਨਾ ਕੱਦ ਹੈਗਾ। ਤੇ ਵੀਡੀਓ ਬਣਾਉਣ ਦਾ ਸਮਾਂ ਸਾਢੇ ਕੁ ਤਿੰਨ ਵਜੇ ਦਾ, ਥਣ ਲੇਵੇ ਦੀ ਜੱਜਮੈਂਟ ਉਸ ਹਿਸਾਬ ਨਾਲ ਕਰ ਲਿਓ। ਤੇ ਸਿੰਗਾਂ ਦੀ ਤੇ ਫੇਸ ਕੁਆਲਿਟੀ ਦੀ ਚੰਗੀ ਹੈਗੀ, ਸਿੰਗ ਸੋਹਣਾ ਗਾ। ਤੇ ਬੱਚਾ ਹੈਗਾ ਮਗਰ ਕੱਟੀ, ਆਹ ਕੱਟੀ ਹੈਗੀ। ਪੰਜ ਤੋਂ ਛੇ ਮਹੀਨੇ ਹੋ ਗਏ ਸੂਈ ਨੂੰ ਤੇ ਡੇਢ ਮਹੀਨੇ ਦੇ ਕਰੀਬ ਗੱਭਣ ਆਗੀ। ਬਾਕੀ ਦੋ ਮਹੀਨਿਆਂ ਦੀ ਚੈੱਕ ਹੋ ਕੇ ਪਤਾ ਲੱਗ ਜੂਗਾ। ਝੋਟੀ ਪੂਰੀ ਸਾਫ਼ ਆ ਗਈ, ਕੋਈ ਨੁਕਸ ਨਹੀਂ ਹੈਗਾ, ਕੋਈ ਥਣ 'ਚ ਨਹੀਂ ਕਿਸੇ 'ਚ ਨੁਕਸ, ਬਿਲਕੁਲ ਧਾਰ ਦੀ ਸਾਫ਼ ਆ ਗਈ। ਤੇ ਬੱਚਾ ਵੀ ਹੈਗਾ ਗਾ, ਪਰ ਮਿਲਦੀ ਚਾਟ ਤੇ ਆ, ਬੱਚੇ ਤੇ ਨਹੀਂ ਮਿਲਦੀ, ਬੱਚਾ ਛੱਡ ਦਿੰਦੀ ਹੈਗੀ। ਦੂਜਾ ਸੂਆ। ਤੇ ਰੇਟ ਕਰਦੇ ਆ ਪਚਵੰਜਾ ਹਜ਼ਾਰ ਰੁਪਈਆ, ਬਾਕੀ ਵਿੱਚੋਂ ਮਾਣ ਤਾਣ ਕੀਤਾ ਜਾਊਗਾ। ਕਿਸੇ ਵੀ ਵੀਰ ਦੇ ਝੋਟੀ ਪਸੰਦ ਆਉਂਦੀ ਹੈ ਤਾਂ ਸਾਡਾ ਫੋਨ ਨੰਬਰ ਸਤਾਨਵੇਂ ਅੱਠ ਸੌ ਬਾਰਾਂ ਚੁਹੱਤਰ ਜ਼ੀਰੋ ਸੰਤਾਲੀ ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ।